ਪਟਿਆਲਾ ਪੁਲਿਸ ਲਗਾਤਾਰ ਸਮਾਜ ਵਿਰੋਧੀ ਅਤੇ ਕ੍ਰਿਮినਲ ਅਨਸਰਾਂ ਦੇ ਖਿਲਾਫ ਬੜੀ ਫਰਗਰਮੀ ਨਾਲ ਕਾਰਵਾਈ ਕਰਦੀ। ਪਰ ਤੋਂ ਦੀ ਗੱਲ ਆ 9 ਤਰੀਕ ਦੀ ਜਿੱਥੇ ਨਵੇਂ ਬਸਟੈਂਡ ਅਰਬਨ ਸਟੇਟ ਪਟਿਆਲਾ ਚ ਨੌਜਵਾਨਾਂ ਦੇ ਇੱਕ ਝੁੰਡ ਨੇ ਹਵਾਈ ਫੈਰ ਕੀਤੇ। ਤੇ ਬੰਦਿਆਂ ਨੂੰ ਛੱਡਾ ਮਾਰ ਕੇ ਸਹਿਮ ਦਾ ਤੇ دہشت ਦਾ ਮਾਹੌਲ ਕ੍ਰੀਏਟ ਕੀਤਾ। ਸਾਰੇ ਕ੍ਰਿਮਨ ਲੰਕਰਾ ਨੂੰ ਸਖਤ ਸਨੇਹਾ ਦੇਣਾ ਚਾਹੁੰਦਾ ਕਿ ਪਟਿਆਲੇ ਜ਼ਿਲ੍ਹੇ ਚ ਕਿਸੇ ਵੀ ਗੈਰ ਸਮਾਜਿਕ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੂੰ ਹਾਲੇ ਹੱਥੀ ਲੈ ਕੇ ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਕੋਹਨ ਜੋਸ਼ੀ ਸੀ ਕਿ ਤਿੰਨ ਗੋਸ਼ੀ ਦੇ ਅਰਸੋ ਮਾਨਜੋਗ ਬੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਸਮਾਜ ਵਿਰੋਧੀ ਅਤੇ ਕ੍ਰਿਮਨਲ ਅਪਰਾਧਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਪਰसों 2 ਦਿਨ ਪਹਿਲਾਂ ਬੀਤੇ ਦਿਨੀ 6 ਨੰਬਰ ਮੁਕੱਦਮਾ ਦਰਜ ਹੋਇਆ ਪਰसों ਦੀ ਗੱਲ ਆ 9 ਤਰੀਕ ਦੀ ਜਿੱਥੇ ਨਵੇਂ ਬਸਪੈਂਡ ਅਰਬਨ ਸਟੇਟ ਪਟਿਆਲਾ 'ਚ ਨੌਜਵਾਨਾਂ ਦੇ ਇੱਕ ਝੁੰਡ ਨੇ ਹਵਾਈ ਫੇਅਰ ਕੀਤੇ ਤੇ ਬੰਦਿਆਂ ਨੂੰ ਸੱਟਾਂ ਮਾਰ ਕੇ ਸਹਿਮ ਦਾ ਤੇ دہشت ਦਾ ਮਾਹੌਲ ਕ੍ਰੀਏਟ ਕੀਤਾ 48 ਘੰਟਿਆਂ ਦੇ ਅੰਦਰ ਪਟਿਆਲਾ ਪੁਲਿਸ ਨੇ ਥਾਪੀ ਡੀ ਹਰਬੀਰ ੜਵਾਲ ਡੀਐਸਪੀ ਡੀ ਸੁਖਮਰ ਬਰੰਦਾਵਾ ਡੀਐਸਪੀ ਸਿਟੀ 2 ਜਸਵਿੰਦਰ ਸਿੰਘ ਟਿਵਾਣਾ ਇੰਜ ਆਰਪੀਆ ਪਟਿਆਲਾ ਇੰਸਪੈਕਟਰ ਸ਼ਮਿੰਦਰ ਸਿੰਘ ਤੇ ਐਸਐਚਓ ਅਰਬਨ ਐਸਟੇਟ ਅਮਨ ਬਰਾੜ ਇਹ ਸਾਰੇ ਅਫਸਰ ਸਣੇ ਆਪਣੀ ਟੀਮਾਂ ਮੌਕੇ ਤੇ ਪਹੁੰਚੇ ਜਦੋਂ ਮਾਰਦਾਤ ਹੋਈ ਤੇ 48 ਘੰਟਿਆਂ ਦੇ ਅੰਦਰ ਪਟਿਆਲਾ ਪੁਲਿਸ ਨੇ ਸਾਰੇ ਦੋਸ਼ੀ ਆਈਡੈਂਟੀਫਾਈ ਕਰ ਲਏ ਤੇ ਪੰਜ ਦੋਸ਼ੀਆਂ ਤੋਂ ਤਿੰਨ ਦੋਸ਼ੀ ਅਰੈਸਟ ਕਰਕੇ ਉਹਨਾਂ ਤੋਂ ਦੋ ਗਾਹਣ ਵੀ ਰਿਕਵਰ ਹੋ ਗਏ ਮੈਂ ਇਹਨਾਂ ਚੋਂ ਇੱਕ ਦੋਸ਼ੀ ਬੱਲੀ ਜਿਹੜਾ ਮਾਨਸਾ ਜੋਗੇਥਾਣੇ ਦਾ ਰਹਿਣ ਵਾਲਾ ਦੂਜਾ ਦੋਸ਼ੀ ਸਰਬੀ ਜਿਹੜਾ ਮਾਨਸੇ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਤੀਜਾ ਵਿੱਕੀ ਸੁਨਾਮ ਦਾ ਰਹਿਣ ਵਾਲਾ ਹੈ ਬੜੀ ਫੌਰੀ ਅਤੇ ਸਖਤ ਕਾਰਵਾਈ ਕਰਦੇ ਜੀਨਾ ਦੋਸ਼ੀਆਂ ਨੇ ਬੱਸ ਸੈਂਡ ਤੇ ਗੋੜੀਆਂ ਚਲਾ ਕੇ ਸਹਿਨ ਦਾ ਮਾਹੌਲ ਕ੍ਰੀਏਟ ਕੀਤਾ ਸੀ ਉਪੰਜੇ ਦੋਸ਼ੀ ਆਇਡੈਂਟੀਫਾਈ ਹੋ ਗਏ ਉਹਨਾਂ ਚੋਂ ਤਿੰਨ ਦੋਸ਼ੀ ਅਰੈਸਟ ਹੋ ਗਏ ਬਾਕੀ ਦੋ ਦੋਸ਼ੀ ਵੀ ਬਹੁਤ ਛੇਤੀ ਅਰੈਸਟ ਹੋ ਜਾਣਗੇ ਮਨਜੋਗ ਬੀਜਪੀ ਪੰਜਾਬ ਦੇ ਦਾ ਤਾ ਮੁਤਾਬਿਕ ਮੈਂ ਸਾਰੇ ਕ੍ਰਿਮਨਲ ਅੰਸਰਾਂ ਨੂੰ ਸਖਤ ਸਨੇਹਾ ਦੇਣਾ ਚਾਹੁੰਦਾ ਹੈ ਕਿ ਪਟਿਆਲੇ ਜ਼ਿਲ੍ਹੇ ਚ ਕਿਸੇ ਵੀ ਗੈਰ ਸਮਾਜਿਕ ਵਰਤਾਤ ਨੂੰ ਅਣਜਾਣ ਦੇਣ ਵਾਲੇ ਨੂੰ ਆਲੇ ਹੱਥੀ ਲੈ ਕੇ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਫਟਿਆੜਾ ਪੁਲਿਸ ਰਿਕਾਰਡ ਸਾਇੰਸ ਹਰ ਵਾਰੀ ਕੇਸ ਸੁਲਝਾਂਦੀ ਰਹਿੰਦੀ ਤੇ ਇਸ ਵਾਰੀ ਵੀ ਜਿਹਨਾਂ ਮੁੰਡਿਆਂ ਨੇ ਦਹਿਸ਼ਤ ਕ੍ਰੀਏਟ ਕੀਤੀ ਸੀ ਉਹ ਤਿੰਨੇ ਮੁੰਡੇ ਅਸੀਂ ਅਰੈਸਟ ਕਰ ਲਏ ਬਾਕੀ ਦੋ ਮੁੰਡਿਆਂ ਨੂੰ ਅਰੈਸਟ ਕਰਨ ਲਈ ਵੀ ਰੈਡਾਂ ਜਾ ਰਹੀ ਨੇ ਤੇ ਸਾਨੂੰ ਉਮੀਦ ਆ ਕਿ ਬਹੁਤ ਛੇਤੀ ਅਸੀਂ ਅਰੈਸਟ ਕਰ ਲਾਂਗੇ ਅਰਸ਼ਦੱਲਾ ਗੈਂਗ ਨਾਲ ਇਹ ਲਿੰਕ ਚ ਸੀਗੇ ਤੇ ਪੁਰਾਣੇ ਇਹਨਾਂ ਤੇ ਅਪਰਾਧਿਕ ਮਾਮਲੇ ਕੋਈ ਦਰਜ ਨਹੀਂ ਹੈਗੇ ਪਰ ਇਹਨਾਂ ਤੇ ਕੁਝ ਗਿਸ਼ਚੇ ਗੱਲ ਸਾਹਮਣੇ ਆਈ ਹੈ ਕਿ ਕਈ ਵਰੀ ਇਹ ਨਾ ਨਹੀਂ ਹੋ ਜੀ ਜਿਹੜੀ ਸੈਂਪਰੀ ਵਰਦਾਤਾਂ ਨੇ ਇਹਨਾਂ ਨੂੰ ਹੋਰ ਜ਼ਿਲ੍ਹਿਆਂ 'ਚ ਵੀ ਅੰਜਾਮ ਦਿੱਤਾ ਸੀ ਤੇ ਬੜੀ ਡੁੰਗਾਈ ਨਾਲ ਕੁਸ਼ਿਸ਼ ਕਰਕੇ ਇਹਨਾਂ ਦਾ ਰਿਮਾਨਡ ਹਾਸਿਲ ਕਰਕੇ ਇਹਨਾਂ ਦੇ ਰਹਿnde ਦੋ ਦੋਸ਼ੀ ਵੀ ਹਰਜ ਕੀਤੇ ਜਾਂਦੇ ਦੇਖੋ ਵੈਪਨ ਪ੍ਰੋਵਾਈਡ ਕਰਾਣੇ ਕੋਈ ਨਾ ਕੋਈ ਟਾਰਗੇਟ ਦੇਣਾ ਫਲਾਮ ਵਰਦਾਤ ਨੂੰ ਅੰਜਾਮ ਇਸ ਜ਼ਿਲ੍ਹੇ 'ਚ ਦੋ ਫਲਾਨੋ ਇੱਕ ਜ਼ਿਲ੍ਹੇ 'ਚ ਉਸੀ ਟੈਕਨੀਕਲੀ ਸਟੱਡੀ ਕਰ ਰਹੇ ਹਾਂ ਸਾਰਾ ਤਕਰੀਸ਼ ਦਾ ਵਿਸ਼ਾ ਪਰ ਕਿਤੇ ਨਾ ਕਿਤੇ ਇਹਨਾਂ ਦੀਆਂ ਤਾਰਾਂ ਜੋੜਦੀਆਂ ਨਜ਼ਰ ਆ ਰਹੀਆਂ ਸਰ ਪੀਜੀ ਦੇ ਵਿੱਚ ਰੰਗ ਦੇ ਕਿਹੜੇ ਦੇਖੋ ਇਹ ਇਹਨਾਂ ਦੀ ਰਿਹਾਰੇ ਅਸੀਂ ਇਹ ਜੋ ਹੋਰ ਡੰਗਾਈ ਨਾਲ ਪੜਤਾਲ ਕਰ ਰਹੇ ਹਾਂ ਪਰ ਤਿੰਨੋਂ ਦੋ ਅਲੱਗ ਐਡਰੈਸ ਜੀ ਤੇ ਇਹਨੂੰ ਇਕੱਠੇ ਕਿਵੇਂ ਕੀਤੀ ਦੇਖੋ ਇਹ ਬੇਸਿਕਲੀ ਇਕੱਠੇ ਹੀ ਆਏ ਸੀ ਉਦੋਂ ਬਸਟਾਂ ਤੇ ਤੇ ਇਹਨਾਂ ਨੇ ਅੱਗੇ ਕਿਤੇ ਨਾ ਕਿਤੇ ਇਕੱਠੇ ਹੀ ਜਾਣਾ ਸੀ ਪੰਜ ਦੋਸ਼ੀ ਸੀਗੇ ਤਿੰਨ ਦੋਸ਼ੀ ਜਿਹੜੇ ਅਰੈਸ ਹੋ ਗਏ ਹੈਂਗ ਕਰਨ ਵਾਲਾ ਕੌਣ ਹੈ ਜੀ ਉਹ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਜੀ ਜਿਹੜੀ ਫਾਇਰਿੰਗ ਕਰਨ ਵਾਲਾ ਕੌਣ ਸੀ ਉਹ ਸਾਰਾ ਜੇ ਇਨਵੈਸਟੀਗੇਟ ਕਰ ਰਹੇ ਆ ਕਿਉਂਕਿ ਅਜੇ ਦੋ ਦੋਸ਼ੀ ਫੜਨੇ ਰਹਿੰਦੇ ਆ ਤੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਤਫਤੀਸ਼ ਦੀ ਸੀਕੁਐਂਸ ਜੇ ਬਾਹਰ ਨੂੰ ਆਈ ਤੇ ਉਹ ਦੋ ਦੋਸ਼ੀ ਅਲਰਟ ਹੋ ਕੇ ਕਿਤੇ ਸਲਿੱਪ ਹੋ ਜਾਣ ਧੰਨਵਾਦ